ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸ਼ੁੱਕਰਵਾਰ ਨੂੰ ਐਨਡੀਪੀ ਅਤੇ ਲੀਡਰ Jagmeet Singh ਦੀ ਨਿੰਦਾ ਕਰਦੇ ਹੋਏ ਕਿਹਾ ਕਿ ਭਾਵੇਂ ਉਹ ਵਾਤਾਵਰਣ ਦੀ ਪਰਵਾਹ ਕਰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਲਾਈਮੇਟ ਚੇਂਜ ਦੇ ਵਿਰੁੱਧ ਲੜਾਈ ਵਿੱਚ ਕੀ ਕਰਨਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸ਼ੁੱਕਰਵਾਰ ਨੂੰ ਐਨਡੀਪੀ ਦੇ ਲੀਡਰ Jagmeet Singh ਦੀ ਨਿੰਦਾ ਕਰਦੇ ਹੋਏ ਕਿਹਾ ਕਿ ਭਾਵੇਂ ਉਹ ਵਾਤਾਵਰਣ ਦੀ ਪਰਵਾਹ ਕਰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਲਾਈਮੇਟ ਚੇਂਜ ਵਿਰੁੱਧ ਲੜਾਈ ਵਿੱਚ ਕਰਨਾ ਕੀ ਹੈ। ਕਿਊਬੈਕ ਦੀ ਲਸੇਲ ਇਮਾਰਡ ਵਰਡ ਨੇ ਵਰਡ ਜਿਹੜੀ ਹੈ ਉਹਨੇ ਰਾਈਡਿੰਗ ਦੇ ਵਿੱਚ ਸੋਲਾਂ ਤਰੀਕ ਨੂੰ ਹੋਣ ਵਾਲੀ ਜ਼ਿਮਨੀ ਚੋਣ ਬਾਰੇ ਇੱਕ ਸਵਾਲ ਦਾ ਜਵਾਬ ਦਿੰਦਿਆਂ ਟਰੂਡੋ ਨੇ ਕਿਹਾ ਕਿ Jagmeet Singh ਅਤੇ ਐਨਡੀਪੀ ਪੀਅਰੇ ਪੋਲੀਵਰ ਅਤੇ ਕੰਜ਼ਰਵੇਟਿਵਜ਼ ਦੇ ਸਿਆਸੀ ਦਬਾਅ ਦੇ ਅੱਗੇ ਝੁਕ ਰਹੇ ਨੇ। ਪ੍ਰਧਾਨ ਮੰਤਰੀ ਦੀਆਂ ਟਿੱਪਣੀਆਂ ਉਦੋਂ ਆਈਆਂ ਨੇ ਜਦੋਂ ਪ੍ਰੋਗਰੈਸਿਵ ਸਿਆਸੀ ਨੇਤਾਵਾਂ ਦੇ ਵਿੱਚ ਕਾਰਬਨ ਟੈਕਸ ਦੇ ਲਈ ਸਮਰਥਨ ਘਟਦਾ ਜਾਪਦਾ ਹੈ। ਵੀਰਵਾਰ ਨੂੰ Jagmeet Singh ਨੇ ਕੰਜ਼ਿਊਮਰ ਕਾਰਬਨ ਟੈਕਸ ਤੇ ਆਪਣੇ ਮੌਜੂਦਾ ਪੱਖ ਬਾਰੇ ਦੱਸਣ ਤੋਂ ਇਨਕਾਰ ਕਰ ਦਿੱਤਾ ਤੇ ਸੁਝਾਅ ਦਿੱਤਾ ਕਿ ਜਲਵਾਯੂ ਸੰਕਟ ਦੇ ਨਾਲ ਲੜਨ ਦੇ ਲਈ ਲਿਬਰਲਾਂ ਅਤੇ ਕੰਜ਼ਰਵੇਟਿਵਜ਼ ਦੋਵਾਂ ਦੀ ਪਹੁੰਚ ਨੇ ਕੰਮ ਕਰਨ ਵਾਲੇ ਲੋਕਾਂ ਦੀ ਪਿੱਠ ਤੇ ਬੋਝ ਪਾ ਦਿੱਤਾ ਹੈ। Jagmeet Singh ਨੇ ਵੀਰਵਾਰ ਨੂੰ ਕਿਹਾ ਕਿ ਅਸੀਂ ਇੱਕ ਯੋਜਨਾ ਤੇ ਕੰਮ ਕਰ ਰਹੇ ਹਾਂ ਅਤੇ ਇਸ ਨੂੰ ਮਜ਼ਬੂਤ ਤਰੀਕੇ ਦੇ ਨਾਲ ਕਿਵੇਂ ਕਰ ਸਕਦੇ ਹਾਂ। ਅਸੀਂ ਆਉਣ ਵਾਲੇ ਮਹੀਨਿਆਂ ਵਿੱਚ ਇਸ ਬਾਰੇ ਸਾਡੀ ਯੋਜਨਾ, ਸਾਡੇ ਦ੍ਰਿਸ਼ਟੀਕੋਣ ਨੂੰ ਜਾਰੀ ਰੱਖਾਂਗੇ। ਬੀਸੀ ਪ੍ਰੀਮੀਅਰ ਡੇਵਿਡ ਈਬੀ ਨੇ ਵੈਨਕੂਵਰ ਦੇ ਵਿੱਚ ਚੋਣ ਮੁਹਿੰਮ ਸਮਾਗਮ ਦੇ ਵਿੱਚ ਕਿਹਾ ਕਿ ਜੇਕਰ ਕੈਨੇਡਾ ਸਰਕਾਰ ਕਾਰਬਨ ਟੈਕਸ ਲਈ ਆਪਣੀ ਕਾਨੂੰਨੀ ਲੋੜ ਨੂੰ ਖਤਮ ਕਰਦੀ ਹੈ ਤਾਂ ਉਹਨਾਂ ਦੀ ਐਨਡੀਪੀ ਦੀ ਸਰਕਾਰ ਕਾਰਬਨ ਟੈਕਸ ਤੋਂ ਛੁਟਕਾਰਾ ਪਾ ਲਵੇਗੀ ਤੇ ਵੱਡੇ ਪ੍ਰਦੂਸ਼ਕਾਂ ਤੇ ਧਿਆਨ ਕੇਂਦਰਿਤ ਕਰੇਗੀ। ਈਬੀ ਨੇ ਕਿਹਾ ਸੀ ਕਿ ਦੋ ਚੀਜ਼ਾਂ ਹੋਣਗੀਆਂ। ਇੱਕ ਇਹ ਹੈ ਕਿ ਅਸੀਂ ਆਮ ਬ੍ਰਿਟਿਸ਼ ਕੋਲੰਬੀਆਂ ਕੋਲੰਬੀਅਨਸ ਜਿਹੜੇ ਨੇ ਉਹਨਾਂ ਦੇ ਲਈ, ਕਿਸਾਨਾਂ ਦੇ ਲਈ, ਟਰੱਕਾਂ ਵਾਲਿਆਂ ਦੇ ਲਈ, ਉਸ ਬ੍ਰਿਟਿਸ਼ ਕੋਲੰਬੀਆ ਵਾਲਿਆਂ ਲਈ ਕਾਰਬਨ ਟੈਕਸ ਜਿਹੜਾ ਉਹ ਹਟਾ ਦੇਵਾਂਗੇ। ਦੂਸਰੀ ਚੀਜ਼ ਇਹ ਹੈ ਕਿ ਅਸੀਂ ਮੰਨਦੇ ਹਾਂ ਕਿ ਕਲਾਈਮੇਟ ਚੇਂਜ ਇੱਕ ਅਸਲ ਤੇ ਮੌਜੂਦਾ ਖਤਰਾ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਸਰਕਾਰ ਯਕੀਨੀ ਬਣਾਵੇਗੀ ਕਿ ਵੱਡੇ ਪ੍ਰਦੂਸ਼ਕ ਆਪਣੇ ਬਣਦਾ ਹਿੱਸਾ ਅਦਾ ਕਰਨ। ਮਾਰਚ ਵਿੱਚ ਈਬੀ ਨੇ ਫੈਡਰਲ ਕਾਰਬਨ ਟੈਕਸ ਦੇ ਵਿੱਚ ਵਾਧੇ ਨੂੰ ਰੋਕਣ ਦੇ ਵਿੱਚ ਮਦਦ ਕਰਨ ਦੇ ਲਈ ਵਿਰੋਧੀ ਧਿਰ ਕੰਜ਼ਰਵੇਟਿਵਜ਼ ਲੀਡਰ ਪੀਅਰੇ ਪੋਲੀਵਰ ਦੇ ਇਕੱਠੇ ਹੋਣ ਦੀ ਪੇਸ਼ਕਸ਼ ਨੂੰ ਠੁਕਰਾਉਂਦਿਆਂ ਇਸ ਨੂੰ ਇੱਕ ਨਕਾਰਾ ਕਿਸਮ ਦੀਆਂ ਰਣਨੀਤੀਆਂ ਆਖਿਆ ਹੈ। ਪੋਲੀਵਰ ਨੇ ਕਿਹਾ ਹੈ ਕਿ ਉਹ ਲਿਬਰਲ ਸਰਕਾਰ ਦੁਆਰਾ ਲਿਆਂਦੇ ਗਏ ਕਾਰਬਨ ਟੈਕਸ ਨੂੰ ਖਤਮ ਕਰ ਦੇਣਗੇ ਤੇ ਉਹ ਇਸ ਟੈਕਸ ਨੂੰ ਰਹਿਣ ਸਹਿਣ ਦੀ ਲਾਗਤ ਵਧਾਉਣ ਦੇ ਲਈ ਜ਼ਿੰਮੇਵਾਰ ਠਹਿਰਾਉਂਦੇ ਨੇ। ਜਿਹੜੇ ਸੂਬਿਆਂ ਦੇ ਵਿੱਚ ਫੈਡਰਲ ਕਾਰਬਨ ਟੈਕਸ ਲਾਗੂ ਹੈ, ਉੱਥੇ ਲੋਕ ਰਿਬੇਟਾਂ ਪ੍ਰਾਪਤ ਕਰ ਰਹੇ ਨੇ। ਕੰਜ਼ਰਵੇਟਿਵਜ਼ ਲੀਡਰ ਇਸ ਗੱਲ ਦੇ ਉੱਤੇ ਅਸਪਸ਼ਟ ਨੇ ਕਿ ਕੀ ਉਹ ਕੰਜ਼ਿਊਮਰ ਕਾਰਬਨ ਟੈਕਸ ਜੋ ਵਿਅਕਤੀਆਂ ਅਤੇ ਛੋਟੇ ਕਾਰੋਬਾਰਾਂ ਦੇ ਉੱਤੇ ਲਗਾਇਆ ਜਾਂਦਾ ਹੈ ਤੇ ਵੱਖਰੀ ਪ੍ਰਣਾਲੀ ਜੋ ਵੱਡੇ ਉਦਯੋਗ ਤੇ ਲਾਗੂ ਹੁੰਦੀ ਹੈ, ਦੋਵਾਂ ਨੂੰ ਰੱਦ ਕਰਨਗੇ ਜਾਂ ਨਹੀਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।